ਆਜ਼ਾਦੀ ਦਿਹਾੜੇ ਨੂੰ ਸਮਰਪਿਤ 15 ਅਗਸਤ ਨੂੰ ਕਰਵਾਏ ਜਾ ਰਹੇ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਹੋਣਗੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ। ਡਿਪਟੀ ਕਮਿਸ਼ਨਰ ਵੱਲੋਂ ਦਿੱਤੀ ਗਈ ਇਸ ਸੰਬੰਧੀ ਜਾਣਕਾਰੀ। ਦੱਸ ਦਈਏ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਜੋ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣਗੇ ਅਤੇ ਅੱਜ ਇਸ ਦੀ ਫੁੱਲ ਡਰੈਸ ਰਿਹਾਅਸਲ ਕੀਤੀ ਗਈ, ਜਿਸ ਦੇ ਵਿੱਚ ਬਠਿੰਡਾ ਦੇ ADGP SPS Parmar, Bathinda ਦੇ ਡਿਪਟੀ ਕਮਿਸ਼ਨਰ ਜਸਪ੍ਰੀਤ ਸਿੰਘ ਅਤੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਐਸਪੀਡੀ ਅਜੇ ਗਾਂਧੀ ਅਤੇ ਹੋਰ ਸੀਨੀਅਰ ਅਧਿਕਾਰੀ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਰਹੇ ਅਤੇ ਇਸ ਮੌਕੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਜਿੱਥੇ ਤਿਰੰਗਾ ਝੰਡਾ ਲਹਿਰਾਇਆ ਗਿਆ ਅਤੇ ਉਸ ਤੋਂ ਬਾਅਦ ਬਠਿੰਡਾ ਦੇ ਐਸਐਸਪੀ ਅਤੇ ਆਪਣਾ ਡੀਸੀ ਵੱਲੋਂ ਇੱਥੇ ਆਪਣਾ ਪਰੇਡ ਦਾ ਨਿਰੀਖਣ ਕੀਤਾ ਗਿਆ ਅਤੇ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਵੱਲੋਂ ਇੱਥੇ ਪਰੇਡ ਕੀਤੀ ਗਈ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਪੁਲਿਸ ਟੁਕੜੀਆਂ ਵੱਲੋਂ ਆਪਣੀ ਇੱਥੇ ਪਰੇਡ ਦਾ ਇੱਥੇ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਅਤੇ ਉੱਥੇ ਬੱਚਿਆਂ ਵੱਲੋਂ ਵੀ ਇੱਥੇ ਰੰਗਾਰੰਗ ਪ੍ਰੋਗਰਾਮ ਇਸ ਦੇ ਵਿੱਚ ਕੀਤਾ ਗਿਆ। ਜਿੱਥੇ ਪੀਟੀ ਸ਼ੋਅ ਕੀਤਾ ਗਿਆ, ਉੱਥੇ ਆਪਣਾ ਬੱਚਿਆਂ ਵੱਲੋਂ ਗਿੱਧਾ ਭੰਗੜਾ ਪਾ ਕੇ ਜਾਂ ਹੋਰ ਆਪਣਾ ਹੋਰ ਇੱਥੇ ਆਪਣਾ ਨਾਟਕ ਖੇਡ ਕੇ ਇੱਥੇ ਆਪਣਾ ਮਨੋਰੰਜਨ ਕਾਫੀ ਕੀਤਾ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ 15 ਅਗਸਤ ਨੂੰ ਜੋ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਇੱਕ ਵੱਡਾ ਸਮਾਗਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਸ ਦੇ ਮੁੱਖ ਮਹਿਮਾਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣਗੇ। ਅੱਜ ਦੇ ਉਸ ਦੇ ਸਮਾਗਮ ਦੇ ਲਈ ਅੱਜ ਫੁੱਲ ਡਰੈਸ ਰਿਹਰਸਲ ਆਪਣਾ ਕੀਤੀ ਗਈ, ਜਿਸ ਦੇ ਵਿੱਚ ਡਿਪਟੀ ਕਮਿਸ਼ਨਰ ਜਸਪ੍ਰੀਤ ਸਿੰਘ ਮੁੱਖ ਮਹਿਮਾਨ ਦੇ ਤੌਰ 'ਤੇ ਪਹੁੰਚੇ ਅਤੇ ਉਹਨਾਂ ਵੱਲੋਂ ਜਿੱਥੇ ਪਰੇਡ ਦਾ ਨਿਰੀਖਣ ਕੀਤਾ ਗਿਆ, ਉੱਥੇ ਹੋਰ ਵੀ ਸੁਰੱਖਿਆ ਪ੍ਰਬੰਧਾਂ ਦਾ ਇੱਥੇ ਜਾਇਜ਼ਾ ਲਿਆ ਗਿਆ ਅਤੇ ਐਸਐਸਪੀ ਨੇ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ ਬਾਹਰੋਂ ਵੀ ਦੋ ਟੁਕੜੀਆਂ ਬੁਲਾਈਆਂ ਗਈਆਂ ਹਨ ਸੁਰੱਖਿਆ ਦੇ ਲਈ ਅਤੇ ਸੁਰੱਖਿਆ ਦੇ ਉਹਨਾਂ ਵੱਲੋਂ ਪ੍ਰਬੰਧ ਪੂਰੇ ਕੀਤੇ ਗਏ ਹਨ। ਲਗਾਤਾਰ ਉਹਨਾਂ ਵੱਲੋਂ ਪਹਿਲਾਂ ਵੀ ਹੋਟਲਾਂ ਦੇ ਵਿੱਚ ਆਪਣੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਇਹ ਚੈਕਿੰਗ ਲਗਾਤਾਰ ਜਾਰੀ ਰਹੇਗੀ।
ਮੈਮ, ਕੀ ਕਹਿਣਾ ਚਾਹੁੰਦੇ ਆ, 15 ਅਗਸਤ ਦੀ ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਜਾ ਰਹੇ?
ਜੀ, 15 ਅਗਸਤ ਦਾ ਜਿਹੜਾ ਬਠਿੰਡਾ 'ਚ ਪ੍ਰੋਗਰਾਮ ਹੋਣਾ ਹੈ, ਜਿੱਥੇ ਸਾਡਾ ਮੇਨ ਡਿਸਟ੍ਰਿਕਟ ਦਾ ਪ੍ਰੋਗਰਾਮ ਹੈ, ਉਹਦੀ ਅੱਜ ਫੁੱਲ ਡਰੈਸ ਰਿਹਰਸਲ ਸੀਗੀ। ਉਹਦੇ 'ਚ ਸਾਡੇ ਏਡੀਜੀਪੀ ਬਠਿੰਡਾ ਰੇਂਜ ਵੀ ਸ਼ਾਮਲ ਹੋਏ ਆ ਔਰ ਡੀਸੀ ਬਠਿੰਡਾ ਔਰ ਸਾਡੀ ਸਾਰੀ ਟੀਮ ਜਿਨ੍ਹਾਂ ਦੀ ਵੀ ਇੱਥੇ ਡਿਊਟੀ ਲੱਗੀ ਹੈ ਔਰ ਸਿਵਲ ਦੇ ਪ੍ਰਸ਼ਾਸਨ ਦੇ, ਅਸੀਂ ਸਾਰਿਆਂ ਨੇ ਪੂਰੀ ਰਿਹਰਸਲ ਮਿੰਟ ਟੂ ਮਿੰਟ ਅੱਜ ਫੋਲੋ ਕੀਤੀ ਹੈ ਤੇ ਹੁਣ ਅਸੀਂ ਆਪਣੀ ਜਿਹੜੀ ਇੰਟਰਨਲ ਮੀਟਿੰਗ ਆਫੀਸਰਸ ਨਾਲ ਕਰਾਂਗੇ। ਔਰ ਸਾਡੀ ਜਿਨ੍ਹਾਂ ਦੀ ਵੀ ਬਾਈ ਨੇਮ ਡਿਊਟੀ ਸੀਗੀ ਜੀ, ਉਹ ਸਾਰੇ ਅੱਜ ਰਿਹਰਸਲ ਤੇ ਆਏ ਆ ਤੇ ਅਸੀਂ ਬਸ ਉਹਨਾਂ ਨੂੰ ਬਰੀਫ ਕਰਨਾ ਹੈ। ਔਰ ਸਾਡੀ ਇੱਥੇ ਜਿਹੜਾ ਸਾਡੇ ਡੀਐਸਪੀ ਹੈੱਡਕੁਆਟਰ ਹੈ, ਡੀਐਸਪੀ ਸੀਏਡਬਲਯੂ ਕਮ ਡੀਐਸਪੀ ਹੈੱਡਕੁਆਟਰ, ਉਹ ਪਰੇਡ ਕਮਾਂਡਰ ਬਣਨਗੇ ਤੇ ਅਸੀਂ ਇਹਨਾਂ ਦੀ ਜਿਹੜੀ ਪਰੇਡ ਹੈ ਉਹਦਾ ਵੀ ਨਿਰੀਖਣ ਕੀਤਾ ਹੈ ਤੇ ਸਾਡੀ ਤਿੰਨ ਟੁਕੜੀਆਂ ਪੰਜਾਬ ਪੁਲਿਸ ਦੀ ਹੈਗੀਆਂ, ਬਾਕੀ ਜਿਹੜੇ ਬੱਚੇ ਵੀ ਹੈਗੇ ਔਰ ਐਨਸੀਸੀ ਕੈਡਿਟਸ ਵਗੈਰਾ। ਸੋ ਵਧੀਆ ਇਹਨਾਂ ਦੇ ਰਿਹਰਸਲਸ ਕੀਤੀਆਂ ਤੇ ਬੜਾ ਅੱਛਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਦੇਖਿਆ। ਔਰ ਜਿੱਥੇ ਤੱਕ ਕਿ ਸਾਡੀ ਸਿਕਿਉਰਿਟੀ ਦਾ ਐਂਗਲ ਹੈ ਜੀ, ਉਹ ਸਾਡਾ ਪੂਰੇ ਜ਼ਿਲ੍ਹੇ ਦੀ ਫੋਰਸ ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਜ਼ ਲਾਅ ਐਂਡ ਆਰਡਰ ਵੱਲੋਂ ਮਿਲੀਆਂ, ਅਸੀਂ ਇਹਨਾਂ ਸਾਰਿਆਂ ਨੂੰ ਡਿਪਲੋਏ ਕਰਾਂਗੇ ਔਰ ਸਾਡੀ ਪੂਰੀ ਫੁੱਲ ਪ੍ਰੂਫ ਤਿਆਰੀ ਹੈ ਜੀ। ਅੱਜ ਔਰ ਕੱਲ੍ਹ ਵੀ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ and we will ensure hassle free 15th August.
Checking ਵੀ ਇਸ ਤਰ੍ਹਾਂ ਦੀ ਹੈਗੀ ਕੀਤੀ ਹੈ?
ਹਾਂਜੀ, ਚੈਕਿੰਗਸ ਚੱਲ ਵੀ ਰਹੀਆਂ ਜੀ, ਅੱਜ ਵੀ ਚੱਲਣਗੀਆਂ ਤੇ ਕੱਲ੍ਹ ਵੀ ਚੱਲਣਗੀਆਂ। ਹਾਂਜੀ, ਪਹਿਲਾਂ ਵੀ ਕੀਤੀਆਂ ਤੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ?
ਅੱਜ ਦੀ ਜਿੱਦਾਂ 15 ਅਗਸਤ 2024 ਮਨਾਇਆ ਜਾਏਗਾ, ਸੋ ਉਹਦੀ ਰਿਹਰਸਲ ਸੀਗੀ ਬਠਿੰਡੇ ਦੇ ਵਿੱਚ। ਬਹੁਤ ਹੀ ਵਧੀਆ ਬੱਚਿਆਂ ਨੇ ਰੰਗਾਰੰਗ ਕਾਰਜਕ੍ਰਮ ਕੀਤਾ ਤੇ 15 ਤਰੀਕ ਨੂੰ ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਮੁੱਖ ਮਹਿਮਾਨ ਹੋਣਗੇ ਤੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਆਜ਼ਾਦੀ ਦਿਹਾੜੇ ਦਾ ਨਿੱਘ ਮਾਣੋ। ਧੰਨਵਾਦ।